ਮੀਡੀਆ ਤੋਂ ਵੀਰੇ। ਹਾਂਜੀ, ਕੀ ਕਹਿੰਦੇ? ਸਾਡਾ ਮੀਡੀਆ ਦਾ ਕੰਮ ਆ ਭਾਜੀ, ਅਸੀਂ ਆਪਣੀ ਡਿਊਟੀ ਕਰ ਰਹੇ, ਤੁਸੀਂ ਆਪਣੀ ਕਰੋ।
ਹੋ ਗਿਆ।
ਮਾੜਾ ਜਿਹਾ ਹੋ ਗਿਆ ਸਾਈਡ ਮੇਰਾ ਫਿਰ ਭਾਜੀ, ਮਾੜਾ ਜਿਹਾ ਹੋ ਗਿਆ।
ਬ੍ਰਦਰ, ਠੀਕ ਹੈ ਨਾ, ਮਜ਼ਾਕ ਵਾਲੀ ਗੱਲ ਨਹੀਂ ਹੈ ਕਿ ਸੱਟ ਸੁੱਟ ਲੱਗੀ ਹੈ, ਥੋੜਾ ਆਪ ਸੋਚੀਦਾ ਹੁੰਦਾ ਯਾਰ।
ਨਹੀਂ, ਮਜ਼ਾਕ ਯਾਰ ਕੰਮ ਆ, ਮੈਂ ਕਿਹੜਾ ਮਜ਼ਾਕ ਕਰਦਾ ਇੱਥੇ।
ਭਾਜੀ, ਕੀ ਮਾਮਲਾ ਜੀ? ਹਾਂਜੀ।
ਭਾਜੀ, ਮਾਮਲਾ ਮੈਟਰ ਕੀ? ਭਾਜੀ, ਮੈਟਰ ਕੀ ਹੈ? ਪਤਾ ਲੱਗਿਆ ਜੇਲ੍ਹ ਦੇ ਵਿੱਚ ਦੋ ਗੁੱਟਾਂ ਦੇ ਵਿੱਚ ਲੜਾਈ ਹੋਈ ਹੈ। ਭਾਈ, ਕੀ ਮੈਟਰ ਹੋਇਆ ਸੀਗਾ? ਕੀ ਨਾਮ ਹੈ ਤੁਹਾਡਾ? ਹੈ ਯਾਰ।
ਰੈਡੀ।
ਇੱਧਰ ਆਓ।
ਜੀ ਡਾਕਟਰ ਸਾਹਿਬ, ਜੇਲ੍ਹ ਵਿੱਚ ਲੜਾਈ ਹੋਈ, ਕੈਦੀ ਲੈ ਕੇ ਕੀ ਕੀ ਸੁਣਾ?
ਅ, ਇੱਥੇ ਸਾਡੀ ਐਮਰਜੈਂਸੀ ਦੇ ਵਿੱਚ ਅਰਾਊਂਡ ਸਾਢੇ ਕੁ ਬਾਰਾਂ ਵਜੇ ਇੱਕ ਪੇਸ਼ੈਂਟ ਨੂੰ ਲਿਆਂਦਾ ਸੀ ਅ, ਜੇਲ੍ਹ ਦੇ ਵਿੱਚੋਂ ਤੇ ਉਹਦੀ ਅੱਖ ਦੇ ਨੀਚੇ ਇੰਜਰੀ ਸੀ ਕਾਫੀ, ਸਿਰ 'ਚ ਵੀ ਉਹਦੇ ਸੱਟ ਸੀ, ਜੋ ਕਿ ਆਲਰੇਡੀ ਸੂਚਰਡ ਵੂੰਡ ਸੀ, ਉਹਦੇ ਟਾਂਕੇ ਲੱਗੇ ਹੋਏ ਸੀਗੇ ਤੇ ਉਹਨਾਂ ਨੇ ਜਿਹੜੀ ਅੱਖ ਦੇ ਨੀਚੇ ਵਾਲੀ ਚੋਟ ਹੈ, ਉਹਦੀ ਟਰੀਟਮੈਂਟ ਦੇ ਲਈ ਇੱਥੇ ਭੇਜਿਆ ਸੀ ਉਹਨਾਂ ਨੂੰ ਤੇ ਉਹ ਅਸੀਂ ਉਹਦੀ ਨਾਲ ਦੀ ਨਾਲ ਟਰੀਟਮੈਂਟ ਜਿਹੜੀ ਕਰ ਚੁੱਕੇ ਹੈਗੇ ਆ ਐਂਡ ਟਰੀਟਮੈਂਟ ਉਹਨੂੰ ਅਸੀਂ ਓਰਲ ਵੀ ਦੇ ਚੁੱਕੇ ਹੈਗੇ, ਇੰਜੈਕਟੇਬਲਸ ਵੀ ਦੇ ਚੁੱਕੇ ਹੈਗੇ ਆ
ਤੇ ਇੱਕ ਹੀ ਪੇਸ਼ੈਂਟ ਆਇਆ ਸੀ?
ਹਾਂਜੀ, ਇੱਕ ਸਿੰਗਲ ਪੇਸ਼ੈਂਟ ਨੂੰ ਲੈ ਕੇ।
ਕਿੰਨੇ ਕੁ ਟਾਂਕੇ, ਸਟਿਚਸ ਲੱਗੇ ਨੇ ਫਿਰ?
ਹਾਂਜੀ, ਉਹਦੇ ਟਾਂਕੇ ਲੱਗੇ ਹੈਗੇ ਆ, ਤਕਰੀਬਨ ਉਹਦੇ ਤਿੰਨ ਚਾਰ ਟਾਂਕੇ ਸਿਰ 'ਚ ਹੈਗੇ ਆ ਤੇ ਤਿੰਨ ਚਾਰ ਹੀ ਉਹਦੀ ਆਈ ਦੇ ਨੀਚੇ ਲੱਗੇ।
ਉਹ ਲੱਗਾ ਪਤਾ ਕੀ ਕਿਸ ਕੀ ਜਾਪਦਾ ਕਿ ਕਿਹਨਾਂ ਨਾਲ
ਉਹ ਕਹਿ ਰਹੇ ਰੋਡ ਮਾਰੀ ਹੈ, ਬਲੰਟ ਕਹਿ ਰਹੇ ਨੇ ਵੈਪਨ ਹੈ।
ਜੇਲ੍ਹ ਤੋਂ ਲੈ ਕੇ ਆਏ ਸੀ ਜੇਲ੍ਹ?
ਹਾਂਜੀ। ਜੀ।
ਹੁਣ ਵਾਪਸ ਜੇਲ੍ਹ ਚ ਭੇਜਤਾ ਕਿ ਰੈਫਰ ਕੀਤੇ ਕਿਤੇ?
ਨਹੀਂ, ਅਸੀਂ ਵਾਪਸ ਜੇਲ੍ਹ 'ਚ ਭੇਜ ਚੁੱਕੇ ਹੈਗੇ ਆ। ਪੇਸ਼ੈਂਟ ਅਦਰਵਾਈਜ਼ ਠੀਕ ਹੈ, ਕੌਨਸ਼ੀਅਸ ਹੈ, ਉਹਨੂੰ ਕੋਈ ਲਾਸ ਆਫ ਕੌਨਸ਼ੀਅਸਨੈਸ ਦੀ ਹਿਸਟਰੀ ਨਹੀਂ ਹੈ, ਕੋਈ ਐਂਟੀ ਬਲੀਡ ਨਹੀਂ ਸੀ, ਪੇਸ਼ੈਂਟ ਅਦਰਵਾਈਜ਼ ਸਟੇਬਲ ਹੈ।
ਨਾਮ ਕਿਆ ਸੀ ਉਹਦਾ?
ਗੁਰਵਿੰਦਰ ਸਿੰਘ।
ਏਜ?
ਸੈਂਤੀ ਹੈ I think.
ਤੁਹਾਡਾ ਕੀ ਨਾਮ ਹੈ ਜੀ?
ਡਾਕਟਰ ਮੀਨੂ।
ਠੀਕ ਹੈ।
ਛੋਟ ਦਾ ਲੈ ਲਵਾਂ ਉਹਨਾਂ ਫੋਟੋ ਦੇ ਵਿੱਚ।
ਕਰ ਲੈਣਾ ਮੈਂ, ਕੋਈ ਗੱਲ ਨਹੀਂ, ਬਣਾ ਲੈਣਾ।
ਬੋਲੂਗਾ ਦਸ ਮਿੰਟ ਕਰ ਲੈਣਾ। ਕਿੰਨੀ ਕੁ ਲੱਗੀ ਹੈ? ਚਲੋ ਚਲੋ। ਰਹਿਣ ਦੇ। ਹਾਂ, ਉਹ ਨਾਲੇ ਹੀ ਬਸ ਉਹਨੇ ਕੈਮਰੇ ਚਲਾ ਕੇ ਨਾਲੇ ਪੁੱਛਣ ਲੱਗਣਾ ਵੀ ਹਜ਼ਾਰ ਸ਼ਾਟ ਦਾ ਪਊਗਾ, ਤੂੰ ਬਾਈਟ ਕਰਨਾ ਪੈਣੀ ਜਾਂ ਤੁਸੀਂ ਫੋਨ ਕਰਨੇ ਆ ਬਾਈਟ ਕਰਨੀ।